ਵੀਰ ਆ ਮੜੀਏ ਦੂਵੀਂ ਖਤਰਾ ਮੈਂ ਲਗੂਗਾ ਨਾ ਮੇਰੇ ਸਾਰੇ ਬੰਦੇ ਲੱਗਣਗੇ ਜੰਨ ਜਿੰ세 ਚੰਨੇ ਜਿੰਦਾ ਜਿੰਦਾਬਾਦ ਇਹ ਨਹੀਂ ਕਰਨਾ ਵੀਰੇ ਇਹ ਨਹੀਂ ਕਰ ਆ ਦੇਖੋ ਸੋਨਿਆ ਜੈ ਜੀ ਕਾਰ ਕੰਮ ਕਰੋ ਕੰਮ ਬਹੁਤ ਸਾਰੇ ਚਰਵਾਇਆ ਜੀ ਜੀ ਦਾਤ ਕਰੇ ਨਾਲੇ ਮੇਲ ਕਰ ਦਿੰਦੇ ਆ ਦਾਤਾ ਲਿਆ ਹੋਰ ਫੜਾ ਬੱਸ ਸ਼ੁਕਰੀਆ ਜੀ ਧੰਨਵਾਦ ਜੰਨੀ ਸਾਹਿਬ ਬਹੁਤ ਬਹੁਤ ਜੀ ਹੋਰ ਵੀ ਧੰਨਵਾਦ ਜੀ ਚਲੋ ਸ਼ਾਬਾਸ਼ ਲੱਗੋ ਬੋਲੇ ਸੋਨਹੀਓਂ ਬੋਲੇ ਸ੍ਰੀ ਹਰਿਮਨ ਬੋਲੇ ਸੋਨਹੀਓਂ ਸ੍ਰੀ ਹਰਿਮਨ ਹੋਰ ਵੀ ਠੀਕ ਹੈ ਹਾਂ ਜੀ ਚਲੋ ਸ਼ਾਬਾਸ਼ ਤੁਸੀਂ ਕੰਮ ਕਰ ਰਹੇ ਬੜਾ ਖੁਸ਼ੀ ਹੋਈ ਜੀ ਹਾਂ ਜੀ ਲੱਗੇ ਪਏ ਜੀ ਬਹੁਤ ਅੱਛੇ ਉੱਥੇ ਤੱਕ ਲੈ ਗਈ ਕਰੀ ਤੇ ਕੈਮਰਾ ਪਿੱਛੇ ਰੋਇਆ ਜੀ ਉਹ ਖੜੀ ਐ ਆਏ ਖੜੀ ਐ ਜੀ ਉਹ ਖੜੀ ਐ ਜੀ ਅੱਧੀ ਕਿਉਂ ਖੜੀ ਆ ਉੱਥੇ ਉਹ ਤਾਂ ਖੜੀ ਇਹ ਪਿਛਲੀ ਵਾਰ ਲਈਦੀ ਭਾਈ ਅਸੀਂ ਐਂ ਜਾਉਨੇ ਆ ਵੀ ਜਿਹੜਾ ਉਹ ਪਾਦੇ ਪਰ ਫੇਰੇ ਦਿੱਤਾ ਪਿਆ ਨਾ ਉੱਥੇ ਡਰੇ ਨਿਕਲ ਜਦੇ ਤਾਂ ਗੱਬੇ ਚੱਲੇਦੇ ਹਾਂ ਉਧਰ ਚਲੇ ਜਾਊਗਾ ਪਿਛਲੀ ਵਾਰ ਵੀ ਐਂ ਕਰਿਆ ਸੀ ਹਾਂ ਜੀ ਉਹ ਐਸ ਡੀਓ ਮਾਈਨਿੰਗ ਨੂੰ ਬੁਲਾਇਆ ਐਸ ਡੀਓ ਮਾਈਨਿੰਗ ਐਸ ਡੀਓ ਸਾਹਿਬ ਸਾਹਿਬ ਐ ਜੀ ਮੜਾ ਜਾ ਆਹ ਸਾਹਮਣੇ ਜੇ ਉਧਰੋਂ ਡਰੇਨ ਮਾਰ ਦੋ ਨਾ ਇਹਦਾ ਇਹਦਾ ਬਹੁਤ ਚੇਂਜ ਕਰੋ ਬਹੁਤ ਪਰਲੇ ਪਾਸੇ ਚਲੇ ਜਾ ਉਧਰਲੇ ਪਾਸੇ ਸਾਰਾ ਆਪਣਾ ਡਰੇਨ ਮਾਰਨ ਦੀ ਉਧਰ ਕਰ ਜ਼ਰੂਰਤ ਹੈ ਕਿ ਉਧਰੋਂ ਕਰਕੇ ਅੰਦਰ ਆ ਰਿਹਾ ਮੈਂ ਵੀ ਦੇਖਿਆ ਹਾਂ ਹਾਂ ਜੇ ਤੁਸੀਂ ਉਧਰ ਡਰੇਨ ਮਾਰ ਦੋ ਜੀ ਤਾਂ ਬਹੁਤ ਉਧਰ ਚਲੇ ਜਾਣਾ ਪਿਛਲੀ ਮਤਲਬ 3-4 ਸਾਲ ਪਹਿਲਾਂ ਬਹੁ ਆਇਆ ਸੀ ਇੱਧਰ ਜੇ ਉਧਰ ਡਰੇਨ ਮਾਰੀ ਬਹੁਤ ਉਧਰ ਹੋ ਗਿਆ ਫਿਰ ਖਤਰਾ ਨਹੀਂ ਕੋਈ ਪਾਣੀ ਕਿੰਨਾ ਆ ਕੇ ਲੱਗ ਗਿਆ ਢਾ ਜੀ ਉਹਦੇ ਕਰਕੇ ਇੱਧਰ ਨੂੰ ਆਇਆ ਉਹਦੇ ਕਰਕੇ ਪਾਣੀ ਇੱਧਰ ਆਇਆ ਇਹ ਜ਼ਰੂਰ ਕਰਵਾ ਦਿਓ ਸਵੇਰੇ ਬਿਲਕੁਲ ਜ਼ਰੂਰ ਆ ਜੋ ਅੱਗੇ ਰੱਖ ਚੱਲ ਨੇ ਆਲਰੇਡੀ ਹੋਰ ਵੀਰ ਹੋਰ ਹਾਂਜੀ ਠੀਕ ਨਿਵਾਰੇ ਸੇਵਾ ਸਾਰੇ ਜਾਣੇ ਹਾਂਜੀ ਹਾਂਜੀ ਬਹੁਤ ਅੱਛਾ ਇਹਦਾ ਬਹੁਤ ਚੇਂਜ ਕਰਾਓ ਪਰ ਇਹ ਤੇ ਤੇਰਾ ਖਾਲੀ ਪਿਆ ਇੱਕ ਡਰੇਨ ਉਧਰਲੇ ਪਾਸੇ ਵੱਜੂਗੀ ਬਹੁਤ ਚੇਂਜ ਹੋ ਜਾਣਾ ਬਿਲਕੁਲ ਅਸੀਂ ਇਹ ਕਿਹਾ ਸੀ ਉਹਨਾਂ ਨੂੰ ਜੇ ਉਧਰਲੇ ਪਾਸੇ ਕੱਟ ਕੇ ਇੱਕ ਡਰੇਨ ਨੇ ਵੱਜਣੀ ਉਹ ਡਰੇਨ ਨੇ ਜੇ ਦੇਖੀ ਚੱਲਣਾ ਪਾਣੀ ਮੈਂ ਉਹਨੂੰ ਐਸਡੀ ਨੂੰ ਸਮਝਾਇਆ ਵੀ ਹੁਣ ਪਿਛਲੀ ਜੇ 4 ਸਾਲ ਪਹਿਲਾਂ ਇੱਥੇ ਅਸੀਂ ਰਾਤ ਦੋ ਰਾਤਾਂ ਰਹੇ ਤੇ ਆਪਾਂ ਸਾਰੇ ਜਾਣੇ ਜਦੋਂ ਉਹ ਡਰੇਨ ਮਾਰੀ ਸੀ ਬਿਲਕੁਲ ਜੀ ਬਹੁਾਈ ਨੇ ਇਧਰਾਂ ਕੱਲ੍ਹ ਸਵੇਰੇ ਮਰੋਂ ਇਹਦਾ ਹੀ ਕਹਿੰਦੇ ਆ ਜੀ ਉਹਨਾਂ ਨੂੰ ਕਿਹਾ ਤਾਂ ਐਸ ਡੀਓ ਉਹ ਕਹਿੰਦੇ ਪਾਣੀ ਦਾ ਰਾਤ ਡੇਡ ਲੱਖ ਕਿਉਂ ਸੀਕਦਾ ਪਾਣੀ ਹੁਣ ਹੈਗਾ ਕੋਈ 65 ਤੋਂ 70 ਹਜ਼ਾਰ ਕਿਰਪਾ ਥੋੜਾ ਜਿਹਾ ਘਟਾ ਕੇ ਪਾਣੀ ਡਰੇਨ ਮਾਰ ਦੇਣ ਪਾਣੀ ਦਾ ਬਹੁਤ ਬਦਲ ਜਾਣਾ ਸੀ ਵੱਜ ਜਾਣਾ ਹੁਣ ਸਵੇਰੇ ਕਹਿੰਦੇ ਸ਼ਾਇਦ ਉਹ ਨਾਲ ਗੱਲ ਕਰਾਉਣਾ ਸਵੇਰੇ ਡੀਸੀ ਨਾਲ ਵੀ ਕਰਨਾ ਹਾਂਜੀ ਆ ਮਲਾਤ ਜੀ ਸਰਵਸੀਆਂ ਨੂੰ ਉਹਦੇ ਨਾਲ ਗੱਲ ਕਰਾਉਣੀ ਹੈ ਮੈਂ ਨਹੀਂ ਡਰੇਨ ਨੂੰ ਡੀ ਸਾਹਿਬ ਜੀ ਤਸਵੀਰ ਗਲ ਮੈਂ ਨਾ ਦੌਦਪੁਰ ਖੜਾ ਸੀ ਚਮਕੌਰ ਸਾਹਿਬ ਏਰੀਆ ਚ ਬੰਨ ਦੇ ਉੱਤੇ ਤਾਂ ਐਕਚੁਅਲੀ ਕੀ ਹੈ ਕਿ ਇਹਦਾ ਪਾਣੀ ਦਾ ਬਹਾਅ ਹੈ ਉਹ ਪਿੰਡਾਂ ਵਾਲਾ ਪਾਸੇ ਹੋਇਆ ਵਾ ਤਾਂ ਇਦਾਂ ਦੀ ਉਨੀ ਚ ਪ੍ਰੋਬਲਮ ਆਈ ਸੀ ਐਸੀ ਦੂਸਰੇ ਪਾਸੇ ਟ੍ਰੈਂਚ ਮਾਰਤੀ ਸੀ ਪਾਣੀ ਦਾ ਬਹੁਤ ਉਧਰ ਹੋ ਗਿਆ ਸੀ ਤੇ ਪਿੰਡ ਬਚ ਗਏ ਸੀ ਤੁਸੀਂ ਉਹ ਪੋਪ ਲਾਈਨਾਂ ਵਗੈਰਾ ਇੰਤਜ਼ਾਮ ਕਰ ਦਿਓ ਸਾਡੇ ਬੰਦੇ ਨਾਲ ਹੋ ਕੇ ਉਹ ਪਰਲੇ ਪਾਸੇ ਟ੍ਰੈਂਚ ਮਾਰਾ ਦਿੰਦੇ ਸਵੇਰੇ ਮੈਂ ਵੀ 6 ਵਜੇ ਇੱਥੇ ਆ ਜਾਊਗਾ ਪੋਪਲੈਨ ਘਰਤ ਮੰਡਲ ਤੁਸੀਂ ਥੋੜਾ ਜਿਆ ਇਨਸ਼ੋਰ ਕਰ ਦਿਓ ਕਿ 6 ਵਜੇ ਪਾਈਪ ਉਹ ਪੋਪਲੈਨਾਂ ਜਾਂ ਜੀਸੀਬੀਆਂ ਵਗੈਰਾ ਆ ਜਾ ਗੱਗੂ 2 ਕੁ ਘੰਟੇ ਦਾ ਸਾਰਾ ਕੰਮ ਹੈ ਤਾਂ ਇਹ ਪਾਣੀ ਡਾਇਵਰਟ ਹੋ ਜਾਣਾ ਪਿਛਲੀ ਵਾਰੀ ਇੱਕ ਐਕਸੀਡੈਂਟ ਸਿਆਣਾ ਸੀਗਾ ਉਹਨੇ ਸਾਡੇ ਨਾਲ ਲਾ ਕੇ ਕਰਤਾ ਸੀ ਤੁਸੀਂ ਇਹ ਕਾਈਂਡਲੀ ਨੂੰ ਉਹ ਸੀਰੀਅਸਲੀ ਲਿਓ ਸਵੇਰੇ ਮੈਂ ਵੀ 6 ਵਜੇ ਉਰੇ ਪਹੁੰਚ ਜਾਊਗਾ ਓਕੇ ਓਕੇ ਆਰਮੀ ਤੁਸੀਂ ਹੈਗਾ ਬਾਈ ਸਰ ਏਸੀ ਯੂਟੀ ਸਾਹਿਬ ਆਈਐਸ ਅੰਡਰਗ੍ਰਾਉਂਡ ਦੇ ਪਾਣੀ ਚਲੋ ਥੋੜਾ ਸਾਰਿਆਂ ਦਾ ਬਹੁਤ ਧੰਨਵਾਦ ਬਈ ਆਪਣੇ ਘਰ ਦੇ ਕੰਮ ਛੱਡ ਕੇ ਤੁਸੀਂ ਸੇਵਾ ਜਲਦੀ ਦਿਨ ਕੱਢੀ ਜਾਂਦੀ ਤਾਂ ਆਹ ਕੰਮ ਹੋਣਾ ਹੀ ਨਹੀਂ ਇਹ ਗੱਲ ਇਹ ਹੈ ਵੀ 4 ਸਾਲ ਤੇ ਉਧਰ ਡੀਸਿਲਟਿੰਗ ਨਹੀਂ ਹੋਈ ਹਾਂ ਉਹਨੇ 6 6 ਫੁੱਟ ਰੇਤਾ ਚੜਿਆ ਵਾ ਵਾਧੇ ਹੀ ਆ ਜੀ 10 ਲੱਭ ਫੁੱਟ ਲਗਾ ਲਓ ਲੇਕਿਨ ਇਹ ਹੈ ਕਿ ਪਾਣੀ ਇਸ ਕਰਕੇ ਆਪਣੇ ਨੂੰ ਮਾਰਦਾ ਉਹ ਟੱਕਾ ਇਧਰ ਵੱਜੀ ਜਾਂਦਾ ਉਹ ਕਹਿੰਦੇ ਜੀ ਫੋਰੈਸਟ ਉਹ ਇਹ ਵੀ ਦੱਸ ਰਹੇ ਕੇ ਜੀ ਫੋਰੈਸਟ ਏਰੀਆ ਇਸ ਕਰਕੇ ਨਹੀਂ ਹੋਣ ਦਿੱਤੀ ਤਾਂ ਉੱਥੇ ਹੁਣ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਸਰਕਾਰਾਂ ਦੀ ਕਿ ਉਹ ਖਾਲੀ ਕਰ ਦੇਵੇ ਆਪਾਂ ਇਸ ਗੱਲ 'ਚ ਨਾ ਆਪਈਏ ਪਰ ਕੱਲ ਨੂੰ ਟ੍ਰੇਨ 'ਚ ਬੱਜੇਗੀ ਤਾਂ ਹੋ ਜਾਣਾ। ਹੁਣ ਫੋਰੈਸਟ ਵੀ ਕਿਤੇ ਕੋਈ ਪਲਾਂਟੇਸ਼ਨ ਹੋਈ ਵੀ ਖਾਲੀ ਪਈ ਆ ਲੋਕਾਂ ਨੇ ਉਹੀਓ ਬੱਸ ਆਪੂ ਜੇ ਖੜਾ। ਉਹ ਨਹੀਂ ਤੁਸੀਂ ਮਰਾਈ ਤੀ ਉਸ ਟਾਈਮ ਵੀ ਤਾਂ ਫੋਰੈਸਟ ਸੀ। ਹਾਂ ਹਾਂ। ਅੱਜ ਨਹੀਂ ਫੋਰੈਸਟ ਬਦਬਿਤ ਹੋ ਗਈ। ਉਹ ਯਾਰ ਹੁਣ ਲੀਡਰਾਂ ਨੇ ਡਿਸੀਜਨ ਲੈਣੇ ਹੁੰਦੇ ਆ। ਨਹੀਂ ਉਸ ਟਾਈਮ ਤੁਸੀਂ ਆਪ ਨਾਲ ਹੋ ਕੇ ਮਰਾਈ ਆ। ਅੱਜ ਹੁਣ ਨਹੀਂ ਪਜਦੀ ਹੁਣ ਕੀ ਕਰ ਲੋਗੇ ਉਹਨੂੰ? ਕੋਈ ਨਹੀਂ ਕੰਦੋ ਸਾਹੂ ਅਸੀਂ ਪਿਛਲੇ ਸਾਲ ਜੋਰ ਲਾ ਲਵੇ ਪਾਰਲੇ ਪਾਸੇ ਰੇਤਾ ਚਾ ਗਾ ਦਿਓ ਇੱਧਰ ਇੱਕ ਨਹੀਂ ਸੁਣੀ ਸਾਡੀ ਉਧਰ ਉੱਚੀ ਪਈ ਐ ਇਧਰ ਨਹੀਂ ਇਧਰ ਇਹ ਵੀ ਲੀਗਲ ਮਾਈਨਿੰਗ ਤਾਂ ਹੋਏ ਨਹੀਂ ਰਹੀ ਰਾਤਾਂ ਨੂੰ ਚੱਕਦੇ ਤਾਂ ਚੋਰਾਂ ਦੇ ਚੋਰਾਂ ਦੇ ਇਥਾਂ ਲਾਠੀਆਂ ਦੇ ਗੱਜ ਹੋ ਜਾਂਦੇ ਜਿੱਥੇ ਉਹਨਾਂ ਨੂੰ ਮਿਲਦਾ ਹੁੰਦਾ ਇਧਰ ਪਹਿਲੇ ਨਮਾਣਾ ਇਧਰੋਂ ਫਿਰ ਇੱਥੇ ਚੱਕੀ ਜਾਂਦੇ ਆ ਉਹ ਪਰਲੇ ਪਾਸੇ ਜੋਰ ਲਾ ਰਹੇ ਹੋਏ ਤਾਂ ਲੋਕ ਨਾ ਇਕੱਠੇ ਹੁੰਦੇ ਤਾਂ ਹੜਗੜਾ ਲੱਗਦਾ ਉਹ ਬਿਲਕੁਲ ਇਹ ਤਾਂ ਪਰ ਉਹ 19 ਦੇ ਵਿੱਚ 19 ਦੇ ਵਿੱਚ ਅਸੀਂ ਰਾਤਾਂ ਉਹਰੇ ਕੱਟੀਆਂ ਤੁਸੀਂ ਵੀ ਸਾਰੇ ਨਾਲੇ ਸੀਗੇ ਉਹ ਪਾਵਲਕਨ ਸਾਰਾ ਲੈ ਜਿਹੜਾ ਅੱਜ ਵੀ ਡਰਾਮਾ ਕਰਨਾ ਹੈ ਲੇਬਰ ਦਾ ਨਹੀਂ ਤੇ ਪਿਆਂ ਦਾ ਰਾਤ ਇੱਕ ਇੱਥੇ ਰਾਤ ਰਹਿਣ ਬਸ ਇਹ ਬੰਦਾ ਤਿੰਨ ਬੰਦੇ ਸਿਰਫ ਹਾਂਜੀ ਹਾਂਜੀ ਰਾਤ ਕੋਈ ਬੰਦਾ ਨਹੀਂ ਦੱਤੇ ਅਤਭੀ ਜਿਆਦਾ ਤੁਹਾਨੂੰ ਉਹਨੂੰ ਪਤਾ ਕੋਈ ਸਿਕਾਰੀ ਸਰਕਾਰੀ ਦਾ ਮਾਤੀ ਸਭ ਨੇ ਆਣਾ ਉਹਦੇ ਕੋਲ ਡਰਾਮਾ ਕਰਿਆ ਹੈਗਾ ਸਰਕਾਰੀ ਕੋਈ ਬੰਦਾ ਸਰਕਾਰੀ ਬੰਦੇ ਤਿੰਨ ਤੇ ਸਿਰਫ ਲੰਗੀ ਜਾਣੇ ਕਿਸ ਕੀ ਜਾਣੇ ਬਾਕੀ ਕੋਈ ਨਹੀਂ ਹੈਗਾ ਐਸਡੀਓ ਸਾਹਿਬ ਸੀਗੇ ਉਹ ਐਸਟੀਓ ਸਾਹਿਬ ਇਹ ਬੰਦਾ ਆਪਣੀ ਡਿਊਟੀ ਇਹਨਾਂ ਬੰਦੇ ਹੈਗੇ ਤੇ ਇਹ ਵਿਚਾਰਾਂ ਵਿੱਚ ਫਿਰ ਜਾਂਦਾ ਆਪਾਂ ਆਪਾਂ ਨਹੀਂ ਹੈਗੇ ਆਪਾਂ ਦੂਸ਼ਣਵਾਜੀ ਨੂੰ ਛੱਡ ਕੇ ਕਿਸੇ ਤਰ੍ਹਾਂ ਆਪਣਾ ਕੰਮ ਟਾਲ ਲਿਆ ਠੀਕ ਕਰੀਏ ਹੁਣ ਕੱਲੋਂ ਆਪਾਂ ਉਹਦੇ ਟ੍ਰੈਂਚ ਬਣਾਉਂਦੇ ਤੁਸੀਂ ਥੋੜਾ ਧੰਨਵਾਦ ਹੈ ਤੁਸੀਂ ਸਾਰੇ ਜਣੇ ਲੱਗ ਕੇ ਸੰਭੀ ਹੋਈ ਹੈ ਗੱਲ ਇਹਨੂੰ ਅੱਜ ਰਾਤ ਆਪਾਂ ਹੋਰ ਸੰਭੀਏ ਗਾ ਲੋ ਟ੍ਰੈਜ ਮਾਰ ਕੇ ਦਾ ਚੇਂਜ ਕਰੀਏ ਬਹੁਤ ਪਾਣੀ ਤਾਂ ਬਹੁਤ ਚੇਂਜ ਹੋ ਗਿਆ ਸਾਰਾ ਰੇਤ ਦਾ ਮੁਸੀਬਤ ਤੇ ਟਲ ਜਾਣੀ ਜੀ ਜਗਾ ਛੋੜੀ ਹੋਈ ਉਹਦੇ ਨਾਲੇ ਸਿਸਟਮ ਟਿਕ ਹੋ ਜਾਣਾ ਯਾਰ ਨਿਊ ਟ੍ਰੈਚ ਨਾਲ ਠੀਕ ਆ ਹੋਇਆ ਇਹ ਰੇਤਾ ਉੱਚਾ ਹੋ ਗਿਆ ਬਹੁਤ ਰੀਸਿਲਟਿੰਗ ਨਹੀਂ ਹੋਈ ਪਰ ਇੱਕ ਉਹਨਾਂ ਦੀ ਬੇਵਕੂਫੀ ਜੇ ਇਲਾਕਾ ਜੋ ਰੱਡਾ ਨਾ ਮਾਰਦਾ ਫਿਰ ਭਾਰੀ ਪੈ ਗਿਆ ਦਾ ਇਲਾਕੇ ਬਿਲਕੁਲ ਜੀ ਇਹਦਾ ਆਪਾਂ ਲੱਗੇ ਇੰਨੀ ਘੱਟੀ ਹੋਈ ਐ ਇੰਨੀ ਪਤਾ ਨਹੀਂ ਕਿੱਥੋਂ ਪ੍ਰਬੰਧਨ ਦਾ ਕਮੀ ਹੈਗੀ ਉਹ ਤੋਂ ਦਿਖਦਾ ਹਾਂ ਥੋੜੀ ਮਿਸਮੈਨੇਜਮੈਂਟ ਦੀ ਹਾਂ ਸਰਾਂਗਪੁਰ ਜਦੋਂ ਫੋਨ ਆਇਆ ਸਰਪੰਚ ਦਾ ਕਹਿੰਦਾ ਵੀ 20 20 ਮਿੰਟ ਲੱਗਣੇ ਭਈ ਇੰਨਾ ਜ਼ਿਆਦਾ ਪਾਣੀ ਵਜ ਰਿਹਾ ਹੈ ਅੱਧੇ ਘੰਟੇ ਤੋਂ 100 150 ਬੰਦਾ ਪਹੁੰਚ ਗਿਆ ਲੋਕਾਂ ਵੱਲੋਂ ਕੋਈ ਤਾਂ ਉੱਥੇ ਤੱਕ ਲਾਈਵ ਹੋ ਕੇ ਕਿਹਾ ਫਿਰ ਉਸੇ ਤਾਂ ਆਪਣੇ ਇਲਾਕੇ ਦੇ ਲੋਕਾਂ ਵੱਲੋਂ ਤਾਂ ਕੋਈ ਕਮੀ ਨਹੀਂ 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 ਆਪਣੇ ਪਿਛਲੀ ਵਾਰ 19 ਵਿੱਚ ਵੀ ਰਾਤਾਂ ਉਹ ਰੇ ਕੱਟੀਆਂ ਇਹਨਾਂ ਲੇਕਿਨ ਲੱਗੇਵੇਂ ਇੱਥੇ ਤਾਂ ਜੀ 2 ਸਾਲ ਪਹਿਲਾਂ ਨਹਿਰ ਪਾਣੀ ਕੱਟੀ ਰਾਤ ਇਹ ਇੱਥੇ ਵੀ ਹੋਇਆ ਉਧਰ ਸਾਡੇ ਐਮਐਲਏ ਸਾਹਿਬ ਆ ਉਹ ਪੈਲ ਬੰਦੇ ਇੰਨੇ ਚੱਲਦੇ ਆ ਰਗੁਰਦੁਰ ਦੇ ਕੋਲ ਦੀ ਮੋੜ ਜਾਂਦੇ ਆ ਗਾਂ ਆਦੇ ਜੈ ਨਹੀਂ ਹਾ ਹਾਲ ਹੋਇਆ ਸਾਡੇ ਦਾ ਉਹ ਬੱਦਰਾ ਉਹ ਤਾਂ ਉਹ ਤਾਂ ਹੁੰਦਾ ਇੱਕ ਸੜਕ ਦੇ ਕਿਨਾਰੇ ਖੜ ਕੇ ਕਹੀ ਜੀ ਚਲਾ ਕੇ ਥੱਕ ਗਿਆ ਜੀ ਉਹਦਾ ਕੱਲ ਵੀ ਦੇਖ ਕੇ ਮੁੜ ਗਏ ਕੱਲ ਵੀ ਦੇਖ ਕੇ ਮੁੜ ਗਏ ਹੋਲੀ ਕੋਈ ਨਹੀਂ ਉਹਦਾ ਮੁੱਛਾ ਜਮ ਰੋੜ ਕੇ ਲਾਂਗੇ ਜੀ ਐਲ ਵੀ ਉਹ ਖੜਿਆ ਨਹੀਂ 5 ਮਿੰਟ ਵੀ ਹੁਣ ਕੋਹਾ ਲੋ ਜੇ ਲੋੜ ਆਪਾਂ ਉਹ ਤਾਂ ਸਾਰੇ ਨੰਗੇ ਪੈਰੀਓ ਖੜੇ ਆ ਵਾਰਾ ਲਾ ਕਈ ਨੰਗੇ ਪੈਰ ਹੋਏ ਮੈਂ ਜਿੱਤੇ ਸਵੇਰੇ 6 ਵਜੇ ਆਏ ਨਾ ਜ਼ਿੰਮੇਵਾਰ ਤੁਹਾਡੀ ਬਾਂਡ ਹੋ ਜਾਣੀ ਜੇ ਕੋਈ ਵੀਰੇ ਮੈਂ ਨਹੀਂ ਜੇ ਹੋਣਾ ਡੀਸੀ ਸਾਹਿਬ ਨੂੰ ਕਹਵਾਣਾ ਹੁਣ ਕਹਵਾ ਲਓ ਸਵੇਰੇ ਕੰਮੇ ਕਰਾਣਾ ਪੋਪਲਾਈਨ ਆ ਜਾਣ ਜੇ ਆਪਰੇਟਰ ਨਾ ਹੋਏ ਤਾਂ ਜੁਝਾਰੀ ਨਾਲ ਕਰਿਆ ਵਾ ਮੁੰਡੇ ਦਬਈ ਤੋਂ 4 ਆਪਰੇਟਰ ਸਵੇਰੇ 6 ਵਜੇ ਖੜੇ ਹੋਣਗੇ ਆਪਰੇਟਰ ਪੋਪਲਾਈਨ ਨਾਲੇ ਤੁਸੀਂ ਪੋਪਲਾਈਨ ਜਿਹੜੀਆਂ ਭਾਤਮਾਲਾ ਪ੍ਰੋਜੈਕਟ ਦੇ ਨਾਲ ਗੱਗੋਆਂ ਨੇ ਉੱਥੇ ਖੜੇ ਉਹਨਾਂ ਦੇ ਇੱਥੇ ਉਹ ਇਦਲੀ ਚੰਗਰ ਜੀ کافی ਲੰਬਾ ਦਰਿਆ ਹੈ ਨਾ ਪਾਣੀ ਉਧਰਲੇ ਪਾਸੇ ਚੱਲਣ ਲੱਗ ਜਵੇ ਉਧਰ ਪਿੰਡ ਨਹੀਂ ਹੈ ਤਾਂ ਸਾਡੇ ਪਿੰਡ ਵੱਜ ਜਾਣਗੇ ਕੋਈ ਨਹੀਂ ਸਰ 24x7 ਸਾਡੇ ਅਸੀਂ ਲੱਗੇ ਹੋਏ ਆ ਜੀ ਬੜਾ ਧੰਨਵਾਦ ਤੁਸੀਂ ਨੌਜਵਾਨ ਮੁੰਡੇ ਹੋ ਅੱਛੀ ਗੱਲ ਐ ਐਕਚੁਅਲੀ ਇਹ ਐਕਸਪੀਰੀਅੰਸ ਹੋਇਆ ਵਾ ਜੀ ਇਹ ਪਹਿਲਾਂ ਅਡਿਟ ਰਿਸਮਾਨ ਦੀ ਗੱਲ ਕਰਦੇ ਨਾ ਡਰੇਨ ਦੀ ਇਹ ਐਕਸਪੀਰੀਅੰਸ ਹੋਇਆ ਵਾ ਤੇ ਤਾਂ ਤੁਹਾਨੂੰ ਐਕਸਪੀਰੀਅੰਸ ਵਾਲੀ ਗੱਲ ਦਸੀ ਹੈ ਕੋਈ ਵੈਸੀ ਐਡਵਾਈਸ ਨਹੀਂ ਹੈਗੀ ਵਰਬਲੀ ਕੋਈ ਨਹੀਂ ਓਮ ਪ੍ਰੈਕਟੀਕਲ ਹੋਈ ਵੀ ਚੀਜ਼ ਐ ਇਹਦੇ ਨਾਲ ਵੱਧ ਪਾਣੀ ਸੀ ਇੱਥੇ ਪਰਲੇ ਪਾਸੇ ਰਾਸਤ ਐਤ ਕੀ ਦਾ ਬਹੁਤ ਘਾਟਾ ਪਿਛਲੇ ਤਾਂ ਕੁਝ ਵੀ ਬੋਲਡਰ ਦਾ ਇਹਦਾ ਕਾਫੀ ਹਿੱਸਾ ਹੋਇਆ ਵੀ ਸੀ ਬਫੇਰ ਠੀਕ ਹੈ ਸਭ ਤੋਂ ਬਦਮਾਰੀ ਹੋ ਰਹੀ ਹੈ ਜੀ ਉਹ ਗਿਰ ਗਿਆ ਜੀ ਹੈ ਆਪ ਜਦ ਤੱਕ ਗਿਰ ਗਈ ਉਹ ਐਸੀ ਉਹ ਮੇਰੇ ਟਾਈਮ ਤੇ ਕਰਾਇਆ ਸੀ ਕਾਫੀ ਕਰਾਇਆ ਤੁਸੀਂ ਉਹ ਇਹ ਅੱਗੇ ਰਹਿ ਗਿਆ ਇਹਦਾ ਜੀ ਡੂਗਾ ਜੇ ਡੂਗਾ ਹੋ ਕੇ ਪੱਕਾ ਹੋ ਜੇ ਫੇਰ ਖੜਾ ਹੋਊਗਾ ਉਹ ਅਸਲ 'ਚ ਉਹ ਮਨਰੇਗਾ ਸਕੀਮ 'ਚ ਕਰਾਇਆ ਸੀ ਸਪੈਸ਼ਲ ਡਰਾਈਵ ਦੇ ਨਾਲ ਹੋਣਾ ਸਪੈਸ਼ਲ ਡਰਾਈਵ ਦੇ ਨਾਲ ਕਰਾਉਂਦੇ ਇਹ 1.5-2 ਕਿਲੋਮੀਟਰ ਇੱਥੇ ਜਿਹੜੀ ਐਸਡੀਐਮਸੀ ਨਾ ਲੇਡੀ ਇੱਕ ਉਹ ਨਾਲ ਹੋ ਕੇ ਮਿਹਨਤ ਕਰਕੇ ਕਰਾਉਂਦੀ ਰਹੀ ਇਹ ਯਾਨੀ 1.5 ਕਿਲੋਮੀਟਰ ਲੰਬਾ ਹੋ ਜਾਵੇ ਗਿੰਦੀ ਘਰ ਆਏ ਹਾਂ ਸਾਰੰਗਪੁਰ ਦਾ ਪਰਨੀਤ ਕੋ ਤੇ ਪਾਣੀ ਵੀ ਬੰਦੇ ਨਾਲੇ ਲੱਗਿਆ ਹੋਇਆ ਚੱਲਦੇ ਆਪਾਂ ਉੱਥੇ ਵਾਲਾ ਕਿੱਥੇ ਸਾਰੰਗਪੁਰ ਹਾਂ ਉੱਥੇ ਵੀ ਸਿਗਨਲ ਹੈ ਨਾ ਚੱਲਣਾ ਉੱਥੇ ਅੰਦਰ ਦੇਖ ਕੇ ਆਈਏ ਹਾਂਜੀ ਚੱਲੋ ਆਓ ਚੱਲੀਏ ਉੱਥੇ ਤਾਂ ਫਰਕ ਹੈ ਜੀ ਉੱਥੇ ਨਾ ਇਹ ਦਰਿਆ ਖੁੱਲਾ ਏ ਥੋੜਾ ਜਿਹਾ ਪਰਲਾ ਸਾਈਡ ਥੋੜੀ ਜਿਹੀ ਨੀਲੀ ਆ ਖੁੱਲ ਗਿਆ ਰਾਤ ਪਾਣੀ ਜਦੋਂ ਵੱਧ ਪਾਣੀ ਨੂੰ ਉਧਰ ਮਾਰਿਆ ਤੱਕ ਪਾਸੇ ਢੇਰੀ ਪਈ ਸੀ ਅਸਲ 'ਚ ਜਿਆਦਾ ਦਿੱਕਤ ਆ ਮੀਂਹ ਤੇ ਚਿਕੜੀ ਨੇ ਕਰਤੀ ਉੱਥੇ ਨਾ ਵਿਚ ਨਾ ਟਾਵਰ ਖੜਾ ਆ ਆਪਣੇ ਬਿਜਲੀ ਦਾ ਉਹਦੇ ਨਾਲ ਆ ਕੇ ਜੋ ਦਰੰਗ ਦਰੁੱਪ ਤੋਂ ਲੱਗੇ ਉਹ ਰੇਤ ਆ ਕੇ ਸਾਰਾ ਉੱਥੇ ਜਮਾ ਹੋਈ ਗਿਆ ਉਧਰ ਪਾਣੀ ਸਿੱਧਾ ਇੱਧਰ ਨੂੰ ਵਜਣ ਲੱਗ ਗਿਆ ਉੱਥੇ ਲੰਗਦੀਆਂ ਦੋ ਲਾਈਨਾਂ ਲੰਗਦੀਆਂ ਉੱਥੇ ਵਜਣ ਹਾਂ ਦੋ ਲਾਈਨਾਂ ਉੱਥੇ ਚਲੋ ਆਓ ਫਿਰ ਉਧਰ ਚ ਆਈਏ ਠੀਕ ਆ ਨਾ ਨਾ ਫਿਰ ਸਰਦਾਰ ਇਧਰ ਆਪਰੇ ਸਸੀ ਕਾ ਸਰ ਜੀ